ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਕੱਲ ਲੋਹੜੀ ਵਾਲੇ ਦਿਨ ਇੱਕ ਅਜਿਹੀ ਘਟਨਾ ਹੁੰਦੀ ਹੈ ਕਿ ਇੱਕ ਵਿਅਕਤੀ ਜੋ ਕਿ ਮੋਟਰਸਾਈਕਲ ਉੱਤੇ ਗੁੜ ਵੇਚਣ ਦਾ ਕੰਮ ਕਰਦਾ ਹੈ, ਗੁੜ ਦੀ ਫੇਰੀ ਲਾਉਂਦਾ ਹੈ, ਜੋ ਮਿਹਨਤੀ ਵਿਅਕਤੀ ਹੈ, ਘਟਨਾ ਅਜਿਹੀ ਹੁੰਦੀ ਹੈ ਕਿ ਉਸ ਨੂੰ ਘਟਨਾ ਮੰਜੇ ਤੇ ਲੰਮਾ ਪਾ ਦਿੰਦੀ ਹੈ। ਔਰ ਉਸ ਤੋਂ ਵੀ ਜ਼ਿਆਦਾ ਅਫਸੋਸ ਅਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸ ਵਿਅਕਤੀ ਦੀ ਜੀਭ ਕੱਟ ਜਾਂਦੀ ਹੈ, ਪੰਜ ਟਾਂਕੇ ਲੱਗਦੇ ਹੈ, ਮੂੰਹ ਦਾ ਵੀ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਉਸ ਦੇ ਨਾਲ ਮੋਟਰਸਾਈਕਲ ਤੇ ਬੈਠੀ ਉਸ ਦੀ ਮਾਂ ਹੇਠਾਂ ਡਿੱਗ ਜਾਂਦੀ ਹੈ। ਫਿਰ ਵੀ ਇਹ ਕਹਿਣਾ ਪੈਂਦਾ ਹੈ ਕਿ ਰੱਬ ਦਾ ਸ਼ੁਕਰ ਹੈ, ਇੰਨੇ ਨੁਕਸਾਨ ਤੋਂ ਬਾਅਦ ਵੀ ਜਾਨ ਬਚ ਗਈ। ਜਿਹੜਾ ਨੁਕਸਾਨ ਹੋਇਆ ਉਸ ਦਾ ਗਿਲਾ ਘੱਟ ਆ, ਸ਼ੁਕਰਾਨਾ ਇਹੀ ਹੈ ਕਿ ਭਾਈ ਜਾਨ ਬਚ ਗਈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਘਟਨਾ ਕਿਵੇਂ ਹੋਈ ਹੈ, ਤਾਂ ਦੱਸ ਦਈਏ ਇਹ ਕਾਰਨਾਮਾ ਕੀਤਾ ਹੈ ਜੀ ਖੂਨੀ ਡੋਰ, ਜਾਣੀ ਕਿ chaina dor, ਜਿਸ ਨੂੰ ਕਿ ਬੈਨ ਕੀਤਾ ਗਿਆ ਹੈ ਸਰਕਾਰ ਵੱਲੋਂ, ਲੇਕਿਨ ਫਿਰ ਵੀ ਧੜੱਲੇ ਨਾਲ ਵਿਕਦੀ ਹੈ। ਤੇ ਕਈ ਲੋਕ ਤਾਂ ਚੁਸਕੀ ਲੈ ਕੇ ਇਹ ਵੀ ਕਹਿੰਦੇ ਆ ਕਿ ਪੰਜਾਬ ਤੋਂ ਚਿੱਟਾ ਨਹੀਂ ਮੁੱਕ ਸਕਦਾ, ਕਿਉਂਕਿ ਜਿੱਥੇ ਕਹਿੰਦੇ chaina dor ਨਹੀਂ ਬੰਦ ਹੁੰਦੀ ਉੱਥੇ ਚਿੱਟੇ ਨੂੰ ਕਿਵੇਂ ਮੁਕਾਉਂਗੇ। ਤਾਂ ਇਹ ਵਿਅਕਤੀ ਜਿਹੜਾ ਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ, ਇਸ ਦੀ ਜੀਭ ਲਹੂ ਲੁਹਾਨ ਹੋ ਜਾਂਦੀ ਹੈ, ਇਹ ਮੋਟਰਸਾਈਕਲ ਤੋਂ ਹੇਠਾਂ ਡਿੱਗ ਜਾਂਦਾ ਹੈ ਔਰ ਹੇਠਾਂ ਡਿੱਗਣ ਤੋਂ ਬਾਅਦ ਵੀ ਕਾਫੀ ਖੂਨ ਜਿਹੜਾ ਆਲੇ ਦੁਆਲੇ ਇਕੱਠਾ ਹੋ ਜਾਂਦਾ। ਤਾਂ ਤੁਸੀਂ ਮਾਹੌਲ ਨੂੰ ਸਮਝੋ ਕਿ ਇਸ ਦੇ ਪਰਿਵਾਰ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਇਹ ਵਿਅਕਤੀ ਖੁਦ ਕਿੰਨਾ ਘਬਰਾ ਗਿਆ ਹੋਵੇਗਾ, ਇਸ ਵਿਅਕਤੀ ਨੇ ਖੁਦ ਕਿੰਨੀ ਤਕਲੀਫ ਝੱਲੀ ਹੋਣੀ ਹੈ। ਤੇ ਪਿੱਛੇ ਕਾਰਨ ਹੈ chaina dor, ਖੂਨੀ ਡੋਰ। ਆਏ ਦਿਨ ਖਬਰਾਂ ਆ ਜਾਂਦੀਆਂ ਕਿ ਇਸ ਖੂਨੀ ਡੋਰ ਕਰਕੇ ਜਿਹੜੇ ਪੰਛੀ ਆ ਉਹਨਾਂ ਨੂੰ ਬਹੁਤ ਨੁਕਸਾਨ ਝੱਲਣਾ ਪੈਂਦਾ, ਜਿਹੜੇ ਅਵਾਰਾ ਪਸ਼ੂ ਆ ਉਹਨਾਂ ਦੇ ਕਈ ਵੇਲੇ ਗਲ 'ਚ ਫਸ ਜਾਂਦੀ ਹੈ। ਕੱਲ੍ਹ ਤਾਂ ਇੱਕ ਖਬਰ ਆਈ ਕਿ ਇੱਕ ਵਿਅਕਤੀ ਉਸ ਦੀ ਮੌਤ ਹੋ ਜਾਂਦੀ ਕਿਉਂਕਿ chaina dor ਉਸਦੇ ਗਲ 'ਤੇ ਫਿਰ ਜਾਂਦੀ ਹੈ। ਔਰ ਬੜੀ ਵਾਰ ਅਸੀਂ ਖਬਰਾਂ ਕਰ ਚੁੱਕੇ ਹਾਂ ਕਿ ਕਦੀ ਕਿਸੇ ਦੀ ਅੱਖ ਨੂੰ ਅੱਖ ਦੇ ਵਿੱਚ ਕੱਟ ਲੱਗ ਜਾਂਦਾ। ਪਿਛਲੇ ਸਾਲ nawanshahr 'ਚ ਵੀ ਇਹ ਖਬਰ ਕਵਰ ਕੀਤੀ ਸੀਗੀ, ਕਿਸ ਦਾ ਕੰਨ ਕੱਟ ਜਾਂਦਾ। ਤੇ ਅਫਸੋਸ ਵਾਲੀ ਗੱਲ ਇਹ ਹੈ ਕਿ ਕਈ ਵਾਰ ਤਾਂ ਅਜਿਹੀ ਖਬਰ ਆ ਜਾਂਦੀ ਕਿ ਵਿਅਕਤੀ ਦੀ ਮੌਤ ਹੋ ਗਈ। ਤਾਂ ਤਕਲੀਫ ਵਿੱਚ ਮੰਜੇ ਤੇ ਲੰਮੇ ਪਏ ਇਸ ਮਿਹਨਤੀ ਵਿਅਕਤੀ ਨੇ ਇਹ ਕਿਹਾ ਕਿ ਜਿਹੜੇ ਬੱਚੇ ਜ਼ਿੱਦ ਕਰਕੇ chaina dor ਲੈਂਦੇ ਆ ਉਹਨਾਂ ਦੇ ਛਿੱਤਰ ਫੇਰੋ, ਤੇ ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਚੱਕ ਕੇ ਸਲਾਖਾਂ ਪਿੱਛੇ ਕਰੋ, ਤੇ ਜਿਹੜੀਆਂ ਫੈਕਟਰੀਆਂ 'ਚ ਇਹ chaina dor ਮੈਨੂਫੈਕਚਰ ਕੀਤੀ ਜਾਂਦੀ ਹੈ ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾਵਾਂ ਹੋਣ ਤੇ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਕੀਤਾ ਜਾਵੇ, ਤਾਂ ਹੀ ਅਸਲ 'ਚ chaina dor ਜਿਹੜੀ ਹੈ ਉਹ ਪੰਜਾਬ ਵਿੱਚ ਬੈਨ ਹੋਵੇਗੀ। ਟਿਕਟੌਕ ਤਾਂ ਬੈਨ ਕਰ ਦਿੱਤਾ, ਪਰ ਮੰਨੀਏ ਤਾਂ ਜੇ chaina dor ਨੂੰ ਵੀ ਬੈਨ ਕੀਤਾ ਜਾ ਸਕੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕਰਨੈਲ ਆ ਜੀ।
ਕਰਨੈਲ ਜੀ, ਅਹ ਕਿਹੜਾ ਪਿੰਡ ਤੁਹਾਡਾ?
ਉਹ ਫਿਲੌਰ ਆ ਜੀ।
ਇਸ ਵੇਲੇ ਤੁਸੀਂ ਆਪਣੇ ਘਰ ਬੈਠੇ ਹੋ, ਕੀ ਗੱਲ ਕੀ ਹੋਈ ਹੈ ਜੀ?
ਹਾਂਜੀ।
ਅਹ ਬੜੇ ਮੈਨੂੰ ਪਤਾ ਕਿ ਤੁਸੀਂ ਬੋਲ ਘੱਟ ਸਕਦੇ ਹੋ, ਪਰੰਤੂ ਫਿਰ ਵੀ ਬੜੇ ਆਰਾਮ ਨਾਲ ਤੁਸੀਂ ਲੋਕਾਂ ਨੂੰ ਸੁਨੇਹਾ ਦੇਣਾ ਆਪਾਂ ਕਿ ਲੋਕ ਸੁਚੇਤ ਹੋ ਜਾਣ।
ਹਾਂਜੀ।
ਤੇ ਅਹ, ਕਿਵੇਂ ਹੋਇਆ ਤੁਹਾਡੇ ਨਾਲ?
ਅਸੀਂ ਲਾਹੌਰ ਤੋਂ ਆ ਰਹੇ ਸੀ ਜੀ।
ਉੜਾਪੜ ਤੋਂ?
ਹਾਂਜੀ।
ਤੇ ਕੀ ਕੰਮ ਕਰਦੇ ਹੋ?
ਮੈਂ ਗੁੜ ਦਾ ਗੇੜਾ ਲਾਉਣਾ ਜੀ।
ਤੁਸੀਂ ਗੁੜ ਲੈਣ ਗਏ ਸੀ?
ਨਹੀਂ, ਗੁੜ ਨਹੀਂ, ਪੈਨਸ਼ਨ ਲੈ ਕੇ ਆਏ ਸੀ ਮਾਤਾ ਦੀ।
ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂਜੀ, ਇੱਥੇ ਗਲੀ ਦੇ ਰਾਹ ਦੇ ਵਿੱਚ ਜਦੋਂ ਆਏ, ਪਤੰਗ ਉਡਾ ਰਹੇ ਸੀ ਨਿਆਣੇ।
ਚੌਂਕ ਦੇ ਵਿੱਚ?
ਹਾਂਜੀ, ਤਾਂ ਉਹ ਆ ਕੇ ਸਿੱਧਾ ਮੇਰੇ ਇੱਥੇ ਫਸ ਗਿਆ।
ਪਤੰਗ ਤੁਹਾਡੇ ਮੂੰਹ 'ਚ ਫਸ ਗਿਆ?
ਤਾਰ ਜਿਹੜੀ ਸੀ ਉਹ 'ਚ ਫਸ।
ਉਹ ਜਿਹੜੇ ਆ ਉਹਦੀ ਡੋਰ ਵਗੈਰਾ।
ਹਾਂਜੀ, ਫਿਰ ਤੁਰਦੇ ਤੁਰਦੇ ਅਸੀਂ ਅੱਧਾ ਕੁ ਪੰਜ ਛੇ ਮੀਟਰ ਜਾ ਕੇ ਕੱਢੀ, ਨਹੀਂ ਨਿਕਲੀ। ਫਿਰ ਇੱਥੇ ਬਾਅਦ 'ਚ ਅਸੀਂ ਕੱਢ ਕੇ ਸੁੱਟ ਕੇ ਫਿਰ ਅਸੀਂ ਉੱਡੇ ਹੋਏ।
ਤੁਹਾਡੇ ਨਾਲ ਕੌਣ ਸੀ?
ਮੇਰੀ ਮਾਤਾ ਸੀ।
ਅੱਛਾ, ਮਾਤਾ ਵੀ ਨਾਲੇ ਸੀ?
ਹਾਂਜੀ,
ਓਹੋ।
ਮੇਰੀ ਮਾਤਾ ਸੀ ਦੀ ਪੈਨਸ਼ਨ ਲੈਣ ਗਏ ਸੀ।
ਅੱਛਾ, ਮਾਤਾ ਵੀ ਤੁਹਾਡੇ ਨਾਲੇ ਡਿੱਗ ਪਈ?
ਹਾਂਜੀ।
ਉਹ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਹਾਂਜੀ।
ਤੇ ਫਿਰ ਤੁਹਾਨੂੰ ਕਿਹਨੇ ਉਠਾਇਆ ਜੀ?
ਉਠਾਇਆ ਉਹਨੂੰ ਕਿਸੇ ਨੇ, ਕੁਦਰਤੀ ਮੁੰਡੇ ਸੀ ਗੱਡੀ ਵਾਲੇ ਉੱਥੇ ਖੜ੍ਹੇ ਅੱਡੇ 'ਚ।
ਅੱਛਾ ਜੀ।
ਫਿਰ ਮੋਟਰਸਾਈਕਲ ਲੈ ਕੇ ਉੱਥੇ ਉਹਨਾਂ ਕੋਲ ਗਿਆ।
ਅੱਛਾ ਜੀ।
ਉੱਥੇ ਮੇਰਾ ਭਰਾ ਸੀ ਛੋਟਾ।
ਅੱਛਾ ਜੀ।
ਉਹ ਉਹਨੂੰ ਗੱਡੀ ਲੈ ਕੇ ਕੰਦੌਰ ਚਲੇ ਗਏ ਸੀ।
ਫਿਰ ਤੁਸੀਂ ਆ ਤਾਰ ਤੂਰ ਕੱਢੀ ਕਿੱਦਾਂ ਉਹ?
ਹਾਂ, ਉਹ ਕੱਢ ਕੇ ਸੁੱਟ ਕੇ ਗਿਆ ਫਿਰ ਮੋਟਰਸਾਈਕਲ ਲੈ ਕੇ।
ਮੈਂ ਦੇਖੀ, ਮੈਂ ਦੇਖ ਕੇ ਆਇਆ ਕਿ ਉਹ ਉੱਥੇ ਗੁੱਛਾ ਜਿਹਾ ਬਣਾਇਆ ਹੋਇਆ।
ਹਾਂਜੀ। ਹਾਂਜੀ, ਫਿਰ ਉਹਨੂੰ ਕੰਦੌਰ ਲੈ ਗਏ।
ਓਕੇ, ਫਿਰ ਹੁਣ ਤੁਸੀਂ ਇਲਾਜ ਕਿੱਥੋਂ ਕਰਵਾ ਰਹੇ ਹੋ?
ਉਹ ਕੰਦੌਰ ਤੋਂ ਆਏ ਆ ਹੁਣ।
ਅੱਛਾ, ਤੁਸੀਂ ਦਾਖਲ ਹੋ ਗਏ ਜਾ ਕੇ, ਫਿਰ ਉਹਨੇ ਟ੍ਰੀਟਮੈਂਟ ਕੀਤਾ ਤੁਹਾਡਾ?
ਹਾਂ ਹਾਂਜੀ, ਟਾਂਕੇ ਲਾਏ ਉਹਦੇ, ਪੰਜ ਟਾਂਕੇ ਲੱਗੇ ਉਹਦੇ।
ਤੇ ਕੀ ਮੰਗ ਕਰਦੇ ਹੋ?
ਮੰਗ ਹੁਣ ਅਸੀਂ ਇਹੀ ਕਰਦੇ, ਮੁਸ਼ਕਿਲ ਜ਼ਿਆਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਆਉਂਦੇ ਜਾਂਦੇ, ਬੜਾ ਮੁਸ਼ਕਿਲ ਜ਼ਿਆਦਾ, ਕਿਸੇ ਹੋਰ ਵੀ ਹੋ ਸਕਦਾ ਕੋਈ ਇੱਦਾਂ ਦਾ ਹਾਦਸਾ।
ਹੂੰ, ਕੋਈ ਸ਼ੱਕ ਨਹੀਂ।
ਹਾਂ। ਹਾਂਜੀ, ਕਿ ਲਾਈਟ ਹੋ ਜਾਂਦੀ, ਅੱਖਾਂ ਦੀ ਸੂਰਜ ਦੀਦਾ ਕੁਛ ਨਹੀਂ ਗਾ, ਕਿੱਥੇ ਤਾਰ ਜਾਂਦੀ ਕਿੱਥੇ ਨਹੀਂ ਜਾਂਦੀ।
ਹੂੰ, ਡੋਰ ਬਰੀਕ ਹੈ ਨਾ?
ਮੁਸ਼ਕਿਲ ਡੋਰ ਉਹ ਬਰੀਕ ਔਰ ਹਾਰਡ ਬਹੁਤ ਆ ਸਾਲੀ ਆ।
ਹਾਰਡ ਬਹੁਤ, ਟੁੱਟਦੀ ਨਹੀਂ।
ਆਹ ਦੇਖ ਤਾਂ ਇੱਥੋਂ ਅਸੀਂ ਇੱਥੋਂ ਤੋੜਦਾ ਤੋੜਦਾ ਇੱਥੇ ਤੱਕ ਆ ਗਏ, ਫਿਰ ਇੱਥੇ ਫਸ ਗਏ ਸੀ। ਇੱਥੋਂ ਅਸੀਂ ਹੁਣ ਆਹ ਸਾਰਾ ਫਟ ਗਿਆ ਜੀ, ਵੀ ਫਟ ਗਈ ਮੇਰੀ।
ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਜਿਹੜੇ ਇਦਾਂ ਦੀਆਂ ਇਹ ਸ਼ਰਾਰਤਾਂ ਨਾਲ ਲੋਕਾਂ ਦੀ ਜਾਨ ਲੇਵਾ ਸਾਬਤ ਹੋ?
ਕੀ ਕਹੀਏ, ਇਹਨਾਂ ਦੇ ਛਿੱਤਰ ਫੇਰਨੇ ਚਾਹੀਦੇ ਆ ਜੀ।
ਠੀਕ ਹੈ।
ਹਾਂਜੀ, ਜਿੰਨੇ ਵੀ ਦੁਕਾਨਾਂ ਵਾਲੇ ਨੇ ਟਾਈਟ ਕਰਨਾ ਚਾਹੀਦਾ ਹੈ।
ਜਿਹੜੇ ਵੇਚਣ ਵਾਲੇ ਤੇ ਖਰੀਦਣ ਵਾਲੇ।
ਹਾਂਜੀ, ਇਹਨਾਂ ਨੂੰ ਪੂਰਾ ਟਾਈਟ ਕਰਨਾ ਚਾਹੀਦਾ ਆ। ਹਾਂਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪੁਲਿਸ ਪ੍ਰਸ਼ਾਸਨ ਤੇ ਉਹਨਾਂ ਦੀ ਮਰਜ਼ੀ ਆ, ਜੋ ਮਰਜ਼ੀ ਕਰਨਾ ਕਰ ਦੇਣ, ਕੁਛ ਨਹੀਂ ਕਹਿ ਸਕਦੇ ਅਸੀਂ ਤਾਂ ਮੰਜੇ 'ਤੇ ਪੈ ਗਏ ਆ ਜੀ ਹੁਣ।
ਨਹੀਂ, ਮਤਲਬ ਉਹਨਾਂ ਦੀ ਕਾਰਵਾਈ ਚਾਹੀਦੀ ਹੈ ਜਿਹੜੇ ਵੇਚਦੇ ਆ ਜਾਂ ਖਰੀਦਦੇ ਆ?
ਆ ਚਾਹੀਦੀ ਕਾਰਵਾਈ ਚਾਹੀਦੀ ਆ, ਓਕੇ, ਬਿਲਕੁਲ ਬੰਦ ਹੋਣੇ ਚਾਹੀਦੇ ਆ।
ਬੜਾ ਧੰਨਵਾਦ ਭਾਜੀ। ਕੀ ਨਾਮ ਤੁਹਾਡਾ?
ਰਾਮ ਆ ਜੀ।
ਰਾਮ ਜੀ, ਕਿਹੜਾ ਪਿੰਡ ਤੁਹਾਡਾ?
ਬਖਲਾਰ।
ਅੱਛਾ, ਇਹ ਜਿਹੜੇ ਭਾਜੀ ਹੁਣੀ ਜ਼ਖਮੀ ਹੋਏ ਆ, ਇਹ ਕਾਹਦੇ ਨਾਲ ਹੋਏ ਆ?
ਇਹ ਡੋਰ ਨਾ ਹੋਏ ਪਤੰਗ ਦੀ ਨਾ।
ਓਕੇ, ਕਿੱਥੇ ਕ?
ਇਹ ਆ ਲੰਬੜਾਂ ਦੀ ਕੋਠੀ ਕੋ।
ਉਹ ਨਹੀਂ, ਆਹ ਗੜੀ ਵਾਲਾ ਰਾਹ ਜਿਹੜਾ ਚੱਕਦਾਨੇ ਨੂੰ ਜਾਂਦਾ ਹੋਵੇ।
ਗੜੀ ਵਾਲੇ ਰਾਹ 'ਚ। ਹਾਂਜੀ ਹਾਂਜੀ।
ਓਕੇ, ਫਿਰ ਤੁਸੀਂ ਕਿੱਦਾਂ ਕਿੱਦਾਂ ਦੇਖਿਆ ਇਹਨਾਂ ਨੂੰ, ਕਿੱਦਾਂ ਕਿੱਦਾਂ ਲੈ ਕੇ ਗਏ?
ਸਾਨੂੰ ਤਾਂ ਬੰਦੇ ਨੇ ਆ ਕੇ ਦੱਸਿਆ ਕਿ ਡਿੱਗ ਪਿਆ ਆ ਵੀ ਤੇ ਖੂਨ ਖਾਨ ਜਾਂਦਾ ਸੀ, ਫਿਰ ਆਏ, ਗੱਡੀ ਖੜੀ ਸੀ ਮੁੰਡੇ ਦੀ, ਫਿਰ ਗੱਡੀ ਲੈ ਕੇ ਚੱਕ ਕੇ ਗਏ ਬੰਦ।
ਅੱਛਾ ਅੱਛਾ, ਜ਼ਿਆਦਾ ਜ਼ਖਮੀ ਸੀ?
ਹਾਂਜੀ, ਇਹਦਾ ਖੂਨ ਸਾਰੇ ਜਾਂਦਾ ਸੀ, ਆਵਾ ਗਾਉਂ ਤੇ ਪਾਟਿਆ ਸੀ ਬੋਲ।
ਓਕੇ, ਨਾਲ ਬੀਬੀ ਹੁਣੀ ਵੀ ਸੀਗੇ?
ਹਾਂਜੀ।
ਤੇ ਬੀਬੀ ਉਹਨਾਂ ਦੇ ਅ, ਟ- ਉੱਥੇ ਟ੍ਰੀਟਮੈਂਟ ਕਰਵਾਇਆ ਤੁਸੀਂ?
ਨਹੀਂ, ਮਾਤਾ ਠੀਕ ਆ ਕਹਿੰਦੀ।
ਓਕੇ, ਤੇ ਫਿਰ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿਹੜੇ ਇਹ ਇਹ ਇਦਾਂ ਕਰਦੇ?
ਬਸ ਅਸੀਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ, ਅਸੀਂ ਤਾਂ ਇਹ ਚਾਹੁੰਦੇ ਆ ਵੀ ਦੁਕਾਨਾਂ ਵਾਲਿਆਂ ਨੂੰ ਲੈਣੀ ਨਹੀਂ ਚਾਹੀਦੀ ਡੋਰ, ਬੰਦ ਕਰਨੇ।
ਬੰਦ ਕਰਨੀ ਚਾਹੀਦੀ ਆ ਕਿਉਂਕਿ ਇਹ ਡੋਰ ਜਿਹੜੀ ਹੈ ਜਾਨਲੇਵਾ ਹੋ ਸਕਦਾ ਆ।
ਹਾਂਜੀ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋ ਸਕਦਾ।
ਜਾਨਲੇਵਾ ਹੋਰ ਵੀ ਕਿਸੇ ਨਾਲ ਹੋ ਸਕਦਾ।
ਠੀਕ ਹੈ।
ਉਹੀ ਬੰਦੇ ਦੀ ਜਾਨ।
ਆ।
ਤੇ ਤੁਹਾਡਾ ਕਿਹੜਾ ਪਿੰਡ ਹੈ?
ਆਹੀ ਆ।
ਬਖਲੌਰ।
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 ਓਕੇ, ਤੇ ਕੀ ਹੋਇਆ ਤੁਹਾਡਾ? ਤੁਸੀਂ ਕ- ਆਪਣੇ ਬੇਟੇ ਨਾਲ ਆ ਰਹੇ ਸੀ?
ਉਹਦੇ ਨਾਲ ਹੀ ਗਈ ਸੀਗੀ, ਇਹਦੇ ਨਾਲ ਹੀ ਗਈ ਸੀਗੀ।
ਅੱਛਾ ਜੀ।
ਆ ਪੈਨਸ਼ਨ ਲੈਣ ਗਏ ਸੀਗੇ।
ਅੱਛਾ ਜੀ।
ਆਉਂਦਿਆਂ ਨੂੰ ਮੋੜ ਤੇ ਮਿੰਟ ਨਹੀਂ ਲੱਗਾ ਜਾਂ ਤਾਰ ਏਦਾਂ ਹੀ ਕਰੀ ਗਿਆ ਕਰੀ ਗਿਆ।
ਡੋਰ ਡੋਰ
ਡੋਰ ਫਸ ਗਈ।
ਹੋਰ ਪਤੰਗਾਂ ਦੀ ਡੋਰ।
ਪਤੰਗ ਵਾਲੀ ਡੋਰ। ਹੂੰ।
ਮਹਾਰਾਜ ਬਚਾਅ ਕਰ ਗਿਆ। ਆ
ਤੁਹਾਡੇ ਵੀ ਸੱਟ ਲੱਗੀ ਵੀ ਤੁਸੀਂ ਡਿੱਗ ਪਏ ਮੋਟਰਸਾਈਕਲ ਤੋਂ?
ਮੈਂ ਤਾਂ ਓਡੀ ਦੂਰ ਫੋੜ ਕੇ ਜਾ ਕੇ ਡਿੱਗੀ।
ਆ ਪਿੱਛੇ ਸੱਟਾਂ ਲੱਗੀਆਂ ਇਹਦੇ।
ਆਹ ਲੱਗੀਆਂ ਪਿੱਛੇ। ਆ ਸਾਹ ਨਹੀਂ ਆਉਂਦਾ।
ਅੱਛਾ।
ਆ ਪਾਸਾ ਸਾਰਾ ਹੀ। ਹਾਏ।
ਇਹ ਦੇਖੋ, ਇੱਕ ਤਿਉਹਾਰ ਆ, ਲੋਹੜੀ ਦਾ ਸਮਾਂ ਆ ਤੇ ਮਤਲਬ ਇਦਾਂ ਦੀ ਗੱਲ ਹੋ ਜਾਣੀ ਅ, ਬੜਾ ਉਦਾਂ ਹੀ ਤਕਲੀਫ ਚ ਗੱਲਬਾਤ ਹੈ ਨਾ।
ਹਾਏ।
ਤੇ ਫਿਰ ਬੀਬੀ ਕੀ ਕਹਿਣਾ ਚਾਹੁੰਦੇ ਤੁਸੀਂ ਬੱਚਿਆਂ ਨੂੰ ਜਿਹੜੇ ਸ਼ਰਾਰਤਾਂ ਕਰਦੇ ਆ, ਜਿਹੜੇ ਆ ਚੜਾਉਂਦੇ ਆ ਪਤੰਗ?
ਹਮ। ਇਹ ਤਾਂ ਠਾਉਂਦੇ ਨੇ।
ਹਾਂ,
ਇਹ ਠਾਉਣੇ ਚਾਹੀਦੇ ਆ।
ਹਟਾਉਣੇ ਚਾਹੀਦੇ।
ਅੱਜ ਇਹਦੇ ਨਾਲ ਹੋ ਗਈ, ਭਲਕ ਨੂੰ ਹੋਰ ਕਿਸੇ ਨਾਲ।
ਬਹੁਤ ਹੋਏ ਆ ਇਦਾਂ ਦੇ ਤਾਂ ਲੋਕਾਂ ਲੋਕਾਂ ਦੀ ਡੈਥ ਵੀ ਹੋ ਚੁੱਕੀ ਆ, ਵੱਢ ਹੋ ਗਏ ਲੋਕ ਬਹੁਤ ਜ਼ਿਆਦਾ, ਜਾਨਵਰ ਬਹੁਤ ਵੱਢ ਹੁੰਦੇ ਆ।
ਹਟਦੇ ਨੇ, ਇਹ ਨਹੀਂ ਹਟਦੇ। ਹਮ। ਮੇਰਾ ਨਿਆਣਾ, ਨਿੱਕੇ ਨਿੱਕੇ ਬੱਚੇ ਆ, ਐਵੇਂ ਮਿਹਨਤ ਕਰਕੇ ਤਰਲਿਆਂ ਨਾਲ ਖਿਲਾਉਂਦਾ ਆ।